ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਨੇ ਇੱਕ ਵਾਰ ਵੀ ਇਹਾ ਪ੍ਰੋਗਰਾਮ ਮਿਸ ਨਹੀਂ ਕੀਤਾ ਹਰ ਸਾਲ ਇੱਥੇ ਆਉਂਦੇ ਭਾਵੇਂ ਮੀਂਹ ਪਵੇ ਭਾਵੇਂ ਗੜੇ ਪੈਣ ਇੱਥੇ ਜ਼ਰੂਰ ਆਉਂਦੇ ਤੇ ਉਹਨਾਂ ਦੇ ਬਾਅਦ ਮੈਂ ਕੋਈ ਜਿੰਮੇਵਾਰੀ ਸੰਭਾਲ ਕੇ ਮੈਂ ਵੀ ਹਰ ਸਾਲ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਮੈਂ ਇੱਥੇ ਹਾਜ਼ਰ ਹੁਣਾ ਤੇ ਅੱਜ ਪ੍ਰਗਟ ਦੇ ਵਾਸਤੇ ਸਬੰਧ ਵਿੱਚ ਤੁਸੀਂ ਸ਼ੋਭਾ ਯਾਤਰਾ ਕਰਨੀ ਹੈ ਤੁਹਾਡਾ ਸਾਰਿਆਂ ਦਾ 2 ਲੱਖ ਲੱਖ ਵਧਾਈ ਪੰਜਾਬ ਆਪਣਾ ਘਰ ਹੈ ਜੀਕਰ ਸਪੀਕਰ ਕੋਲ ਜੇ ਆਪਾਂ ਘਰ ਠਗੜਾ ਹੋਊਗਾ ਵਧੂਗਾ ਸਾਈਆਂ ਪੱਤਰਤੀ ਕਰਾਂਗੇ ਅਫਸੋਸ ਇਸ ਗੱਲ ਦਾ ਕਿ ਕਈ ਐਜੀਆਂ ਸਰਕਾਰਾਂ ਆ ਜਾਂਦੀਆਂ ਹਨ ਜਿਹੜਾ ਇੱਥੇ ਐਸ ਪੰਜਾਬ ਨੂੰ ਆਪਣਾ ਘਰ ਨਹੀਂ ਸਮਝਦੀਆਂ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। ਲੁੱਟਣ ਵਾਸਤੇ ਆਉਂਦੇ। ਮੁੱਖ ਮੰਤਰੀ ਉਹ ਚੰਗਾ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਨਾ ਸਮਝੇ ਸੇਵਾਦਾਰ ਸਮਝੇ। ਵੱਡੇ ਬਾਦਲ ਸਾਹਿਬ ਸੇਵਾਦਾਰ ਸਮਝ ਕੇ ਉਹ ਛੁਰਤੀ ਦੇ ਬਹਿੰਦੇ ਸੀ। ਤੁਸੀਂ ਦੇਖ ਲਓ ਅੱਜ ਪੰਜਾਬ ਵਿੱਚ ਕਿਤੇ ਵੀ ਚਲੇ ਜਾਓ ਵੱਡੇ ਬਾਦਲ ਸਾਹਿਬ ਦੀ ਨਿਸ਼ਾਨੀ ਹਰ ਘਰ ਚ ਕਿਤੇ ਨਾ ਕਿਤੇ ਹੋਊਗੀ ਇਹ ਗਰੀਬ ਦੀ ਬਾਤ ਫੜੀ ਜੇ ਗਰੀਬ ਦਾ ਸਾਥ ਦਿੱਤਾ ਤੇ ਉਹਨਾਂ ਦੀ ਮੁਸ਼ਕਿਲਾਂ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਪੰਜਾਬ ਦਾ ਇਤਿਹਾਸ ਦੇਖ ਲਓ ਉਹ ਇਨਸਾਨ ਸੀ ਸਾਹ ਪ੍ਰਕਾਸ਼ ਸਿੰਘ ਬਾਦਲ ਭਾਵੇਂ ਆਟਾ ਦਾਲ ਸਕੀਮ ਸੀ ਭਾਵੇਂ ਸ਼ਗਨ ਸਕੀਮ ਸੀ ਭਾਵੇਂ ਪੈਨਸ਼ਨ ਸੀ ਭਾਵੇਂ ਐਸੀ ਭਾਈਚਾਰੇ ਦੀ ਮੁਫਤ ਪੜ੍ਹਾਈ ਦੀ ਸਕਾਲਰਸ਼ਿਪ ਸਕੀਮ ਸੀ 200 ਯੂਨਿਟ ਬਿਜਲੀ ਤੇ ਮਾਫ ਕਰਨ ਦੀ ਸਕੀਮ ਸੀ ਭਾਵੇਂ ਲੜਕੀਆਂ ਨੂੰ ਸਾਈਕਲ ਦੇ ਕੇ ਸਕੂਲ ਭੜਨ ਜਾਣ ਦੀ ਸਕੀਮ ਸੀ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਜੀਆਂ ਤੋਂ ਜਿਹੜੀਆਂ ਅੱਜ ਕਰ ਸਾਰੀਆਂ ਬੰਦ ਐ ਮੈਨੂੰ ਇਹ ਹੈਰਾਨ ਹੈ ਕਿਸੇ ਹੋਰ ਪਾਰਟੀ ਦੀ ਸਰਕਾਰ ਨੇ ਆਹ ਜਿੰਨੇ ਵਾਰ ਮੁੱਖ ਮੰਤਰੀ ਬਣੇ ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ ਉਹ ਪੁਰਾਣੀਆਂ ਹੀ ਬੰਦ ਕੀਤੀਆਂ ਬੈਨੂੰ ਯਾਦ ਹੈ ਇੱਕ ਬਹੁਤ ਵੱਡਾ ਇੱਕ ਹੋਰ ਫੈਸਲਾ ਵੀ ਵੱਡੇ ਪਾਲ ਸਾਹਿਬ ਨੇ ਕੀਤਾ ਸੀ ਸਰਕਾਰੀ ਨੌਕਰੀਆਂ ਵਿੱਚ ਰੈਜ਼ਿਊਮੇਸ਼ਨ ਵੀ ਰੈਜ਼ਿਊਮੇਸ਼ਨ ਵਿੱਚ ਐਡਮਿਸ਼ਨ ਜਿਹੜੀ 12.5% ਬਾਲਣੇ ਕੀ ਸਮਾਜ ਵਾਸਤੇ ਕੀਤਾ ਜਿਹੜਾ ਸਰਕਾਰੀ ਵਕੀਲ ਕਰਕੇ ਦੇਖੋ ਐਜੇ ਕੀਤੇ ਤੇ ਇਹ ਸਭ ਤੋਂ ਵੱਡੀ ਸੇਵਾ ਸੀ ਜਿਹੜੇ ਵੱਡੇ ਪਾਲ ਸਾਹਿਬ ਨੇ ਆਪਣੇ ਝੋਲੀ ਪਾਈ ਉਹ ਭਗਵਾਨ ਬਾਲਮੀਕੀ ਜੀ ਦਾ ਤੀਰ ਸਥਾਨ ਮੈਂ ਵੀ ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਵੱਡੇ ਬਾਦਸ਼ਾਹ ਨੇ ਕਿਹਾ ਮੈਂ ਖਬਸੋ ਖਬਸੂਰਤ ਹੀ ਰਸਤਾਨ ਬਣਾਉਣਾ ਹੈ ਪੈਸੇ ਦੀ ਕਮੀ ਨਹੀਂ ਹੈ 100 ਕਰੋੜ ਤੋਂ ਸ਼ੁਰੂ ਹੋਏ ਸੀ ਅਸੀਂ ਕਿ 100 ਕਰੋੜ ਲੱਗੂਗਾ ਮੰਨ ਲਾ 300 ਕਰੋੜ ਦੇ ਨੇੜੇ ਜਾ ਕੇ ਖਤਮ ਹੋਇਆ ਹੈ ਖਬਸੂਰਤ ਜਗਾ ਬਣਾਤੀ ਇਸੀ ਪਰ ਦੁੱਖ ਲੱਗਦਾ ਮੈਂ ਪਿੱਛੇ ਵੀ ਜਾ ਕੇ ਆਇਆ ਹੈ ਸਫਾਈ ਹੈ ਨਹੀਂ ਬੁੱਟੇ ਜਿਹੜੇ ਲਾਏ ਦੀ ਮੱਜ ਕੇ ਹੈ ਉਹ ਕੋ ਵਾਲੀ ਵਾਰ ਸੀ ਦੀ ਅ ਜਿੰਨੀਆਂ ਵੀ ਸਰਕਾਰਾਂ ਆਈਆਂ ਭਾਵੇਂ ਕਾਂਗਰਸੀ ਆ ਭਾ ਹੁਣ ਦਾ ਝਾੜੂ ਵਾਲੇ ਨਹੀਂ ਆ ਇਕੱਲਾ ਰਾਜ ਕਰਨ ਵਾਸਤੇ ਆਉਂਦੇ ਐ ਇੱਥੇ ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਆ ਇਸ ਕਰਕੇ ਪਛਾਣੀਏ ਆਪਣੇ ਕੌਣ ਹੈ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਛੋਟੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਹੈ ਸਾਡਾ ਘਰ ਹੈ ਜੇ ਸਾਡਾ ਘਰ ਅੱਗੇ ਵਧੂਗਾ ਤਾਂ ਹੀ ਆਪਾਂ ਵਧਾਂਗੇ ਸੋ ਜਿਹੜੀ ਪਾਰਟੀ ਸੋਚ ਲੈ ਕੇ ਹੁੰਦੀ ਆਪਣਾ ਘਰ ਸਮਝ ਕੇ ਹੁੰਦੀ ਹੈ ਉਹ ਸੇ ਨੂੰ ਤਗੜਾ ਰੱਖੋਗੇ ਤਾਂ ਬਚੋਗੇ ਜੇ ਇਹ ਗੱਲਾਂ ਜਾ ਕੇ ਆਪਾਂ ਵੋਟਾਂ ਪਾ ਦਿੰਨੇ ਆ ਫਿਰ 5-5 ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੀ ਹੈ 5 ਸਾਲ ਹੁਣ 10 ਸਾਲ ਖਰਾਬ ਹੋਵੇ ਦੇਖੋ ਜੇ ਵੱਡੇ ਪਾਸੇ ਮੁੱਖ ਮੰਤਰੀ ਸੀ ਕਿੰਨੀ ਡਿਵੈਲਪਮੈਂਟ ਹੋਈ ਲੁਧਿਆਣਾ ਦੇਖ ਲਓ ਸੜਕਾਂ ਦੇਖ ਲਓ ਬਿਜਲੀ ਦੇਖ ਲਓ ਕਹਿੰਦੇ ਆ ਕਿ ਅਸੀਂ 2 ਲੱਖ ਚੱਕਾ ਦੇ ਤੇ ਮੈਨੂੰ ਲੱਗਦਾ ਸਫਾਈ ਕਰਨ ਚਾਹੀਦੀ ਸਭ ਤੋਂ ਪਹਿਲੇ ਉਹਨਾਂ ਨੇ ਪੱਕੇ ਕੀਤੇ ਸੀ ਉਹਨਾਂ ਤੇ ਆਨਸਾਮ ਨੂੰ ਦੱਸੇ ਸੀ ਕਿ ਭਲੇ ਵੀ ਕੋਈ ਬਰੇਗੇ ਜਿੰਨੇ 12 13 ਸੁੱਤੇ ਪਰਮਾਤਮਾ ਮੇਰ ਕਰੇ ਰੋਹਨ ਬਾਂਦਵੀ ਮਹਾਰਾਜ ਮੇਰ ਕਰ ਸਰਕਾਰ ਤੁਸੀਂ ਵਾਪਸ ਆਪਣੀ ਪਾਰਟੀ ਦੀ ਪੰਜਾਬ ਦੀ ਲੈ ਕੇ ਆ ਜਾਓ ਉਹ ਪਹਿਲੇ ਹੀ ਹਫਤੇ ਉਹਨਾਂ ਨੇ ਪੱਕੇ ਕਰਤਾ ਬਾਕੀ ਬਹੁਤ ਕੰਮ ਕਰਨ ਵਾਲੇ ਐ ਮਾਈ ਕੋਈ ਬੈਂਦੀ ਕਰਨਾ ਚਾਹਣਾ ਐਤੀ ਥੱਪੇ ਸੱਚੇ ਨਾ ਦੇਖਿਓ ਸਿੱਧੇ ਦੇਖਿਓ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੋ ਤਾਂ ਬਚਾਂਗੇ ਆਪਣੇ ਪੰਜਾਬ ਤੇ ਭਾਈਚਾਰ ਇੱਕ ਸਾਜ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਹੈ ਭਾਈਚਾਰ ਇੱਕ ਸਾਜ ਦੀ ਹੈ ਤੁਸੀਂ ਦੇਖ ਲਓ ਪੰਜਾਬ ਕਹਿ ਜਾ ਸੁਪਾ ਜਿੱਥੇ

ਉਹ ਮੈਂਬਰ ਬਣਾਇਆ ਵਰਕਿੰਗ ਕਮੇਟੀ ਜਿਹੜੀ ਹੁੰਦੀ ਹੈ ਜਾਨ ਬੋਰਡ ਦੀ ਉਹ ਵਰਕਿੰਗ ਕਮੇਟੀ ਹੈ ਜੀ ਮੈਨੂੰ ਲਾ ਸਕਦੀ ਹੈ ਇੰਨੀ ਤਾਕਤ ਹੈ ਤੁਸੀਂ ਤਗੜਾ ਬਣੇ ਜਿੰਨਾ ਚੋਣ ਹੈ ਸੋ ਕੋਈ ਗੱਲ ਨਹੀਂ ਅਸੀਂ ਇਹਨਾਂ ਦਾ ਪੂਰਾ ਧਿਆਨ ਮੇਰੇ ਤੇ ਪਰਿਵਾਰ ਮੰਗੂ ਹੈ ਪਰ ਧਿਆਨ ਰੱਖਿਓ ਵੱਡੇ ਬਾਦਲ ਸਾਹਿਬ ਨੇ ਪਰਿਵਾਰ ਨੂੰ ਬਣਾਇਆ ਸੀ ਉਹ ਭੱਜ ਭੁੱਜ ਗਏ ਸਾਰੇ ਦੇਖੋ ਜਿੰਨਾ ਬਾਦਲ ਸਾਹਿਬ ਨੇ ਪਿਆਰ ਕੀਤਾ ਦਿੱਤਾ ਮੈਨੂੰ ਲੱਗਦਾ ਇਹੋ ਹੀ ਮਸਾਲਾ ਹੈ Put us on.